ਘਰ ਦੀ ਹਾਲਤ ਕੀ ਕਰਤੀ ਤੂਫਾਨ ਨੇ, ਬਹੁਤ ਹੀ ਮਾੜਾ ਹਾਲ ਕੀਤਾ ਪਿਆ ਘਰ ਦਾ ਸਾਰਾ। ਦੇਖ ਲਓ ਇੱਧਰ ਕੂੜਾ, ਬਾਲਟੀਆਂ, ਪਤਾ ਨਹੀਂ ਕੀ ਕੁਛ ਤਾਂ ਆਇਆ ਘਰੇ ਉੱਡ ਉੱਡ ਕੇ, ਕੀ ਕੁਛ ਨਹੀਂ ਆਇਆ।
ਆਹ ਦੇਖੋ, ਨਿਊ ਬਾਲਟੀ ਤਾਂ ਗੰਦਾ ਹੋ ਗਿਆ।
ਘਰ ਦੀ ਹਾਲਤ ਇਦਾਂ ਦੀ ਹੋ ਗਈ, ਦੇਖ ਲਓ ਹੁਣ ਤੁਸੀਂ। ਆਹ ਤਾਰ ਸਾਰੀ ਬਿਜਲੀ ਵਾਲੀ ਆਪਣੀ ਟੁੱਟ ਗਈ, ਆਹ ਨੀਚੇ ਪਈ ਆ ਤਾਰ। ਤੇ ਆਹ ਸਾਰੀਆਂ ਆਪਣੀਆਂ ਜਿੰਨੀਆਂ ਵੀ ਫਰੰਟ ਤੇ ਟਾਈਲਾਂ ਤੀਆਂ, ਉਹ ਸਾਰੀਆਂ ਡਿੱਗ ਚੁੱਕੀਆਂ ਨੇ।
ਮੰਮਾ, ਉਹ ਰੱਖੋ।
ਸਾਰੇ ਆਪਣੇ ਦਰਖਤ ਪੱਟੇ ਗਏ। ਦੇਖ ਲਓ, ਪਤਾ ਨਹੀਂ ਕੀ ਕੁਛ ਤਾਂ ਆਇਆ ਉੱਡ ਉੱਡ ਕੇ, ਸਮਝ ਤੋਂ ਬਾਹਰ। ਇਹ ਤਾਰ ਆ ਵੀ ਟੁੱਟ ਗਈ ਕੱਪੜਿਆਂ ਵਾਲੀ ਵੀ ਜੋਬਨ। ਆ ਬਿਜਲੀ ਵਾਲੀ ਸਾਡੀ ਤਾਰ ਟੁੱਟ ਗਈ ਜਿਹੜੀ ਬਾਹਰੋਂ ਆਉਂਦੀ ਸੀ, ਆ ਪਈ ਆ ਨੀਚੇ। ਹੁਣ ਪਤਾ ਨਹੀਂ ਲਾਈਟ ਆਊਗੀ ਕਿ ਨਹੀਂ ਆਊਗੀ, ਲਾਈਟ ਹੈ ਨਹੀਂ।
ਨੀਚੇ ਆ ਗਿਆ ਬੱਦਲ ਨੇ, ਦੇਖੋ ਕਿੰਨਾ ਹਾਲ ਕਰਦਾ ਹਮਾਰੇ ਘਰ ਦਾ।
ਆ ਸਾਰੇ ਸਾਡੇ ਦਰਖਤ ਪੱਟੇ ਗਏ ਆ, ਦੇਖ ਲਓ ਤੁਸੀਂ ਅੰਬ ਦਾ ਕੀ ਹਾਲ ਹੋਇਆ ਪਿਆ ਵਾ। ਤੇ ਆ ਜਿਹੜੀ ਨਿੰਮ ਲਾਈ ਸੀ ਉਹਦਾ, ਇਹ ਤਾਂ ਹੁਣ ਮਾੜੀ ਜਿਹੀ ਸਿੱਧੀ ਹੋ ਗਈ। ਤੇ ਇੱਧਰ ਦੇਖ ਲਓ। ਜੋਬਨ, ਉਹ ਦਵਾਈ ਵਾਲੀਆਂ ਬੋਤਲਾਂ ਖੜੀਆਂ ਕਰਕੇ ਆ ਦੋਨੇ। ਇੱਕ ਤਾਂ ਉਹ ਦਵਾਈ ਪਈ, ਦਵਾਈ ਵਾਲੀ ਬੋਤਲ ਪਈ ਆ ਕੀੜਿਆਂ ਵਾਲੀ, ਜਲਦੀ ਜਾ ਫਟਾਫਟ, ਕਿਤੇ ਸਾਰੀ ਡੁੱਲ ਗਈ ਹੋਵੇ। ਤੇ ਇੱਕ ਆ ਪੀਪੀ ਖੜੀ ਕਰ। ਹਾਂ, ਇਹਨੂੰ ਖੜੀ ਕਰ ਦੇ ਕੰਧ ਨਾਲ, ਥੱਲੇ ਖੜੀ ਕਰ ਦੇ ਕੰਧ ਨਾਲ। ਹਾਂ, ਖੜੀਆਂ ਕਰ ਦੇ ਦੋਨੇ। ਆ ਲਓ ਜੀ, ਆ ਆਪਣੇ ਘਰ ਦੀ ਹਾਲਤ ਆ। ਤੇ ਆਪਣੇ ਗਲੀ ਵਾਲੇ ਗੇਟ ਵੀ ਟੁੱਟ ਗਏ। ਆ ਗਲੀ ਵਾਲੇ ਗੇਟਾਂ ਦੀ ਹਾਲਤ ਆ।
ਬਹੁਤ ਬਹੁਤ ਬੁਰਾ ਹਾਲ ਹੈ।
ਬੁਰਾ ਹਾਲ ਕਰਤਾ। ਆ ਸਾਰੀਆਂ ਟਾਈਲਾਂ ਆਪਣੀਆਂ ਲੈ ਕੇ ਡਿੱਗ ਚੁੱਕੀਆਂ ਨੇ ਤੇ ਆ ਆਪਣੇ ਸਾਰਾ ਥੱਲੇ ਬੁਰਾ ਹਾਲ ਹੋ ਗਿਆ। ਇੰਨਾ ਤੂਫਾਨ ਆਇਆ, ਇੰਨੀ ਹਨੇਰੀ, ਇੰਨਾ ਮੀਂਹ ਆਇਆ, ਇੰਨੀ ਅਰਦਾਸ ਕਰੀ ਆ ਰੱਬ ਅੱਗੇ ਵੀ ਬਸ ਵਾਹਿਗੁਰੂ ਤੂੰ ਹਨਾ ਸਾਰਿਆਂ ਦੇ ਉੱਤੇ ਹੱਥ ਰੱਖੀਂ, ਇਹੋ ਜਿਹਾ ਕਹਿਰ ਨਾ ਕਰ ਕਿ ਹਨਾ ਦੁਨੀਆ ਖਤਮ ਹੋ ਜੇ ਜਾਂ ਦੁਨੀਆ ਦਾ ਨੁਕਸਾਨ ਹੋਵੇ ਹਨਾ, ਜਾਂ ਕਿਸੇ ਜੀਵ ਦਾ, ਜਾਂ ਹੁਣ ਆ ਜਿਵੇਂ ਪਸ਼ੂ ਫਿਰਦੇ ਨੇ ਗਲੀ 'ਚ ਤੇ ਜਿਵੇਂ ਡੌਗੀ ਨੇ ਹਨਾ ਗਲੀਆਂ 'ਚ ਫਿਰਦੇ ਨੇ, ਜਾਂ ਕੋਈ ਰਸਤਿਆਂ 'ਚ ਜਿਹੜੇ ਆਵਾਜਾਈ 'ਚ ਹੋਣਗੇ ਵਿਚਾਰੇ ਲੋਕ ਹਨਾ, ਉਹਨਾਂ ਦਾ ਕੀ ਹਾਲ ਹੋਇਆ ਹੋਊਗਾ ਜਿਸ ਹਿਸਾਬ ਨਾਲ ਤੂਫਾਨ ਸੀਗਾ। ਕੋਈ ਐਂ ਸੀਗਾ ਸਾਨੂੰ, ਅਸੀਂ ਅੰਦਰ ਬੈਠੇ ਸੀ ਸਾਰਾ ਕੁਝ ਬੰਦ ਕਰਕੇ, ਆ ਗੇਟ ਗੂਟ ਟਾਕੀਆਂ ਇਹ ਸਾਰੀਆਂ ਆਪਦੇ ਆਪ ਖੁੱਲ੍ਹ ਗਈਆਂ, ਅੰਦਰ ਮੀਂਹ ਹਨੇਰੀ ਦਾ ਬੁਰਾ ਹਾਲ ਸੀਗਾ। ਤੇ ਕੋਈ ਐਂ ਸੀਗਾ, ਮੈਨੂੰ ਤਾਂ ਐਂ ਸੀਗਾ ਵੀ ਘਰ ਵੀ ਉੱਡੂਗਾ ਜਿਸ ਹਿਸਾਬ ਨਾਲ ਤੂਫਾਨ ਸੀਗਾ, ਵੀ ਆਪਾਂ ਅੰਦਰ ਬੈਠੇ ਵੀ ਸੇਫ ਨਹੀਂ ਸੀ ਹੈਗੇ, ਇੰਨਾ ਜ਼ਿਆਦਾ ਮੰਦਾ ਹਾਲ ਸੀਗਾ ਹਨੇਰੀ ਦਾ। ਵੀ ਬਸ ਪਰਮਾਤਮਾ ਸਾਰਿਆਂ ਤੇ ਤੂੰ ਮਿਹਰ ਭਰਿਆ ਹੱਥ ਰੱਖੀਂ ਵਾਹਿਗੁਰੂ, ਇਹੀ ਅਰਦਾਸ ਕਰਦੇ ਆਂ ਵੀ ਬਸ ਦੁਨੀਆ ਤੇ ਹਨਾ ਮਿਹਰ ਭਰਿਆ ਹੱਥ ਰੱਖ, ਇਦਾਂ ਦਾ ਕਸ਼ਟ ਨਾ ਕਰ ਕਿ ਹਨਾ ਦੁਨੀਆ ਤਬਾਹ ਹੋ ਜੇ, ਹਨਾ ਲੋਕ ਬੇਰੁਜ਼ਗਾਰ ਹੋ ਜਾਣ, ਘਰੋਂ ਬੇਘਰ ਹੋ ਜਾਣ, ਹਨਾ ਐਦਾਂ ਦੀ ਹਾਲਤ ਨਾ ਕਰ ਕਿਸੇ ਦੀ ਵੀ। ਤੇ ਬਸ ਇਹੀ ਅਰਦਾਸ ਕੀਤੀ ਹੈ ਜਿੰਨਾ ਟਾਈਮ ਹਨੇਰੀ ਚੱਲੀ ਆ, ਅੰਦਰ ਬੱਚਿਆਂ ਨੂੰ ਵੀ ਬਿਠਾਇਆ ਵੀ ਤੁਸੀਂ ਅਰਦਾਸ ਕਰੋ ਹਨਾ, ਬੱਚਿਆਂ ਦੀ ਵਾਹਿਗੁਰੂ ਜਲਦੀ ਸੁਣਦੇ ਨੇ ਹਨਾ। ਤੇ ਆਹ ਦੇਖ ਲਓ ਘਰ ਦੀ ਪੋਜੀਸ਼ਨ।
ਇੰਨਾ ਜ਼ਿਆਦਾ ਦਿਮਾਗ ਖਰਾਬ ਹੋਇਆ ਪਿਆ, ਬਹੁਤ ਜ਼ਿਆਦਾ। ਜਿਹੜੇ ਵਿਚਾਰੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਨੇ, ਉਹਨਾਂ ਦਾ ਕੀ ਹਾਲ ਹੋਇਆ ਹੋਊਗਾ।
ਮੰਮੀ, ਸਾਰੇ ਆ ਕੇ ਦੇਖ ਲਓ।
ਨਹੀਂ ਬੱਚੇ, ਅੰਦਰ ਆ ਜਾਓ, ਅੰਦਰ। ਹਜੇ ਵੀ ਹਨੇਰੀ ਹਟੀ ਨਹੀਂ, ਹਵਾ ਬਹੁਤ ਤੇਜ਼ ਆ, ਅੰਦਰ ਆ ਜਾਓ ਬਸ। ਕੱਲ੍ਹ ਨੂੰ ਦੇਖਾਂਗੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਹੁਣ 6, 6:30 ਵਜੇ ਦਾ ਟਾਈਮ ਹੋ ਗਿਆ ਸ਼ਾਮ ਦਾ, ਤੇ ਘਰ ਦੀ ਹਾਲਤ ਕੁਛ ਇਦਾਂ ਦੀ ਹੋਈ ਪਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਨ ਲੱਗੇ ਹਾਂ ਜੀ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਕੋਈ ਨਾ, ਕੋਈ ਨਾ, ਤੂੰ ਪੈ ਜਾ।
ਵੀਰਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦਾ, ਪੈ ਜਾ।
ਵੀਰਾ, ਵੀਰਾ, ਪੱਪੀ।
ਪੱਪੀ ਆ ਗਿਆ। ਤੇ ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8, 8:30 ਵਜੇ ਦਾ ਟਾਈਮ ਹੋ ਚੁੱਕਿਆ। ਤੇ ਆਪਣੇ ਰਾਤ ਮੀਂਹ ਹਨੇਰੀ ਬਹੁਤ ਆਇਆ ਸੀ, ਬਹੁਤ ਬੁਰਾ ਹਾਲ ਸੀਗਾ। ਤੇ ਹੁਣ ਸਾਰੇ ਘਰ ਦਾ ਵੀ ਬੁਰਾ ਹਾਲ ਹੋਇਆ ਪਿਆ ਤੇ ਉਹ ਹੁਣ ਲੱਗੇ ਹੋਏ ਸੀ ਠੀਕ ਕਰਨ। ਤੁਹਾਨੂੰ ਦਿਖਾਉਣੀ ਆ ਕੀ ਹਾਲ ਹੋਇਆ ਸੀ ਘਰ ਦਾ ਰਾਤ। ਦੇਖਾਂ।
ਥੋੜੀ ਜਿਹੀ ਝਰੀਟ।
ਬੈਂਡੇਡ ਲਾ ਲੈ ਇਹਦੇ ਤੇ। ਲਓ ਜੀ, ਜੋਬਨ ਦੇ ਸਵੇਰੇ ਸਵੇਰੇ ਸੱਟ ਲੱਗ ਗਈ ਉਂਗਲ ਤੇ, ਕਿਉਂਕਿ ਇਹ ਟੈਲਾਂ ਨਾ ਬਹੁਤ ਤਿੱਖੀਆਂ ਹੁੰਦੀਆਂ ਨੇ, ਕੰਚ ਵਰਗੀਆਂ ਹੁੰਦੀਆਂ ਨੇ ਇੱਕ ਤਰ੍ਹਾਂ ਦੀਆਂ। ਇਹ ਹੱਥ ਨਾਲ ਚੱਕ ਕੇ ਨਾ ਬੱਠਲ 'ਚ ਪਾਉਣ ਲੱਗ ਗਿਆ। ਤੇ ਇਹ ਬੱਚੇ, ਇਹਦੇ ਨਾਲ ਹੱਥ ਨਾਲ ਨਹੀਂ ਚੱਕਣੀ, ਇਹਨੂੰ ਡਸਟਰ ਨਾਲ ਚੱਕ ਕੇ ਪਾਓ ਇਹਦੇ ਵਿੱਚ।
ਮਾੜੀ ਤਾਂ ਹੈਗੀ ਆ, ਮੋਟੀ ਮੋਟੀ ਚੱਕ ਰਹੀ ਸੀ ਮੈਂ।
ਨਹੀਂ ਨਹੀਂ, ਇਹ ਤਿੱਖੀਆਂ ਹੁੰਦੀਆਂ ਨੇ, ਬਹੁਤ ਤਿੱਖੀ ਹੁੰਦੀ ਆ ਇਹ, ਹੱਥ ਤੇ ਲੱਗੀ ਔਖਾ ਹੋ ਜੂਗਾ। ਦੇਖ ਲੈ, ਤੇਰੇ ਲੱਗੀ ਉਂਗਲ ਤੇ। ਲਓ ਜੀ, ਹੁਣ ਕਰ ਦਈਏ ਸਾਰੇ ਘਰ ਦੀ ਸਾਫ਼ ਸਫਾਈ। ਬਹੁਤ ਬੁਰਾ ਹਾਲ, ਘਰ ਦਾ ਹਾਲ ਇੰਨਾ ਮੰਦਾ ਹੋਇਆ ਪਿਆ। ਸਾਰੇ ਸਾਡੇ ਤਾਂ ਉਰੇ ਦਰਖਤ, ਅੰਬ ਤਾਂ ਜਮੀ ਗਿਰ ਗਿਆ, ਤਾਂ ਖੜਦਾ ਹੀ ਨਹੀਂ ਹੈਗਾ। ਸਪੋਰਟ ਲਾ ਕੇ ਵੀ ਖੜਾਇਆ ਤੀ ਰਾਤ, ਫਿਰ ਵੀ ਨਹੀਂ ਖੜਦਾ। ਇਹਨੂੰ ਵੀ ਸਪੋਰਟ ਲਾਈ ਤੀ, ਇਹ ਵੀ ਟੇਢੀ ਜਿਹੀ ਹੋ ਗਈ ਬੰਨ੍ਹ ਕੇ। ਲਾਈਟ ਨਹੀਂ ਹੈਗੀ ਰਾਤ ਦੀ, ਇਨਵਰਟਰ ਵੀ ਡਾਊਨ ਹੋ ਗਿਆ। ਸਵੇਰੇ 5:30 ਵਜੇ ਤੱਕ ਇਨਵਰਟਰ ਚੱਲਿਆ ਬਸ, ਫਿਰ ਅਸੀਂ ਐਂ ਪਏ ਰਹੇ। ਸੋਮੂ ਵੀ ਹੁਣ ਉੱਠਿਆ, ਉਹ ਚਾਹ ਪੀਂਦਾ। ਅੱਜ ਇਹਨਾਂ ਨੂੰ ਛੁੱਟੀ ਸੀਗੀ ਸਕੂਲੋਂ। ਹਾਂਜੀ, ਆਹ ਦੇਖੋ, ਤੇ ਇਹ ਟਾਈਲਾਂ ਤਾਂ ਡਿੱਗੀਆਂ ਨੇ, ਆਹ ਵੀ ਟੁੱਟੀਆਂ ਨੇ। ਆਹ ਨੀਚੇ ਜਿਹੜੀਆਂ ਦੂਜੀਆਂ ਟਾਈਲਾਂ ਨੇ, ਇਹ ਵੀ ਟੁੱਟ ਚੁੱਕੀਆਂ ਨੇ। ਉੱਤੋਂ ਗਿਰੀਆਂ ਨੇ ਨਾ ਟਾਈਲਾਂ, ਉਹਦੇ ਕਰਕੇ ਨੀਚੇ ਵਾਲੀਆਂ ਟਾਈਲਾਂ ਵੀ ਟੁੱਟੀਆਂ ਨੇਗੀਆਂ। ਆਹ ਦੇਖੋ ਇੱਧਰ। ਹਾਂ ਬੱਚੇ, ਆਹ ਦੇਖੋ, ਅੰਬ ਤਾਂ ਜਮੀ ਨੀਚੇ ਪੈ ਗਿਆ। ਇਹਨੂੰ ਸਪੋਰਟ ਲਾ ਕੇ ਵੀ ਖੜਾਇਆ ਤੀ, ਖੜਦਾ ਹੀ ਨਹੀਂ।
ਮੰਮੀ ਓਏ। ਉੱਪਰ ਦੇਖੋ।
ਹਾਂ।
ਗਿਰ ਗਈ ਸਾਰੀਆਂ।
ਹਾਂ, ਸਾਰੀਆਂ ਟਾਈਲਾਂ ਗਿਰ ਗਈਆਂ, ਕੋਈ ਗੱਲ ਨਹੀਂ।
ਔਰ ਖੋਪੜੀ।
ਆਪਾਂ ਨਿਊ ਬਣਾਵਾਂਗੇ, ਸੋਹਣਾ ਬਣਾਵਾਂਗੇ ਘਰ ਨੂੰ ਫਿਰ।
ਮੰਮੀ।
ਤੁਸੀਂ ਚਾਹ ਪੀਓ ਬੱਚੇ, ਚਾਹ ਪੀਓ।
ਪਤਾ ਨਹੀਂ ਮੈਂ।
ਕੋਈ ਨਾ ਕੋਈ।
ਨਵੀਂ ਟਾਇਲ ਵੀ ਟੁੱਟ ਗਈ ਯਾਰ।
ਹਾਂਜੀ, ਹੁਣ ਮੰਮਾ ਇੱਧਰਲੇ ਵਿਹੜੇ ਦਾ ਕੰਮ ਕਰ ਰਹੇ ਨੇ, ਮੈਂ ਤਾਂ ਉੱਧਰਲੇ ਵਿਹੜੇ ਦਾ ਕੰਮ ਕਰਤਾ। ਦੇਖੋ, ਸਾਰਾ ਸਾਫ ਸਫਾਈ ਕਰਤੀ, ਮਿੱਟੀ ਚੱਕਣੀ ਰਹਿੰਦੀ ਹੈ, ਟਾਈਲਾਂ ਚੱਕਤੀਆਂ ਬਸ। ਹੁਣ ਮੰਮਾ ਟਾਈਲਾਂ ਚੱਕ ਰਹੇ ਨੇ।
ਟਾਈਲਾਂ ਹੀ ਕੰਚ।
ਅੰਬ ਆਪਾਂ ਨੇ ਸਿੱਧਾ ਖੜਾਤਾ, ਡਰਮ ਚੋਂ ਮਿੱਟੀ ਕੱਢ ਕੇ ਇਹ ਚਲਾਤੀ। ਬਾਕੀ ਤਾਂ ਠੀਕ ਆ ਆਪਣਾ ਸ਼ੋਕਾ ਵੀ, ਉਹ ਸ਼ੋਕਾ ਤੱਕ ਤਾਂ ਜਾਂਦਾ ਹੀ ਨਹੀਂ। ਹੁਣ ਦੱਸੋ ਮੰਮੀ, ਕੀ ਕਰਨਾ ਅੱਗੇ?
ਮੈਂ ਬਸ ਆ ਟਾਈਲਾਂ ਚੱਕਦਾ ਮੋਟੀ ਮੋਟੀ, ਫਿਰ ਦੇਖਾਂਗੇ, ਪੋਚੇ ਪੂਚੇ ਲਾਵਾਂਗੇ। ਪਹਿਲਾਂ ਇਹਨਾਂ ਨੂੰ ਚੱਕ ਦਈਏ।
ਹਜੇ ਵੀ ਹਜੇ ਹਵਾ ਚੱਲ ਰਹੀ ਹੈ ਠੰਡੀ ਠੰਡੀ। ਅਮਰੂਦ ਤਾਂ ਆਪਣਾ ਸਿੱਧਾ ਹੀ ਖੜਾ ਸੀਗਾ, ਨਿੰਮ ਵੀ ਬੰਨਤੀ ਆਪਣੇ। ਆਹ ਕਿਹੜਾ ਪੱਤਾ, ਆਹ ਪਲਾਂਟ ਆ ਮੰਮੀ? ਮੰਮਾ, ਆਹ ਵਾਲਾ ਇਹ ਵੀ ਨਿੰਮ, ਉਹ ਵੀ ਨਿੰਮ। तुम क्या कर रहे हो? तुम क्या कर ਰਹੇ ਹੋ?
मैं खेल रहा हूँ।
ਇਹ ਚਿੜੀਆਂ ਨਾਲ ਖੇਡੀ ਜਾਂਦਾ ਵੀ। ਮੈਨੂੰ ਜ਼ੁਕਾਮ ਹੋ ਗਿਆ, ਛਿੱਕਾਂ ਇੰਨੀਆਂ ਲੱਗ ਗਈਆਂ ਮੈਨੂੰ ਤਾਂ ਹੁਣ ਛਿੱਕਾਂ ਮਾਰ ਕੇ ਹਟਿਆ 10।
ਕਰਦਾ ਮਿੱਟੀ ਕੱਟੇ।
ਹਾਂਜੀ, ਹੁਣ ਲੱਗੇ ਨੇ ਮੰਮਾ ਭਾਂਡੇ ਮਾਂਜਣ।
ਭਾਂਡੇ ਮਾਂਜਣ ਤਾਂ ਲੱਗੀਆਂ, ਉਹ ਵੀ ਟੂਟੀ ਆ ਗਈ ਤਾਜ਼ੇ ਪਾਣੀ ਵਾਲੀ, ਵੀ ਟੈਂਕੀ 'ਚ ਪਾਣੀ ਚੜ ਜੂ, ਪਾਣੀ ਹੈ ਨਹੀਂ ਸੀ ਟੈਂਕੀ 'ਚ ਜਮਾਂ ਵੀ। ਆ ਦੇਖੋ, ਤਾਜ਼ੇ ਪਾਣੀ ਵਾਲੀ ਟੂਟੀ ਆ। ਤੇ ਉਧਰੋਂ ਮੰਮੀ ਦਾ ਫੋਨ ਆਇਆ ਵੀ ਟੂਟੀ ਆ ਗਈ, ਤੇ ਮੈਂ ਖੋਲ ਕੇ ਦੇਖਿਆ ਤੇ ਸੱਚੀ ਆ ਗਈ ਟੂਟੀ। ਮੈਂ ਕਿਹਾ ਲਾਈਟ ਤਾਂ ਹੈ ਨਹੀਂ, ਲਾਈਟ ਆਪਣੇ ਹੁਣ ਤੱਕ ਨਹੀਂ ਆਈ। ਟਾਈਮ 12:30 ਹੋ ਗਏ, ਦੂਜਾ ਦਿਨ ਚੱਲ ਪਿਆ ਤੇ ਨਾ ਲਾਈਟ ਆ ਤੇ ਨਾ ਵਾਈਫਾਈ ਚੱਲਦਾ। ਅੱਜ ਆਪਣਾ ਵਲੌਗ ਵੀ ਨਹੀਂ ਪਾਇਆ ਹੈਗਾ, ਕਿਉਂਕਿ ਨਾ ਤਾਂ ਵਲੌਗ ਐਡਿਟ ਕੀਤਾ ਤੇ ਤੁਹਾਨੂੰ ਪਤਾ ਵੀ ਨੈੱਟ ਤੇ ਐਡਿਟ ਹੁੰਦਾ ਵਲੌਗ।
ਉਹ ਉਹਨੇ ਉਹ ਨਾ ਤੂਫਾਨ ਨੇ ਨਾ ਲਾਈਟ ਹੀ ਬੰਦ ਕਰਤਾ।
ਤੂਫਾਨ। ਹਾਂ, ਤੂਫਾਨ ਨੇ ਲਾਈਟ ਬੰਦ ਕਰਤੀ। ਸਾਰੇ ਸ਼ਹਿਰ 'ਚ ਲਾਈਟ ਨਹੀਂ ਹੈਗੀ ਸਾਡੇ 'ਚ। ਖੰਭੇ ਗਿਰੇ ਪਏ ਨੇ ਹਨੇਰੀ ਨਾਲ, ਦਰਖਤ ਪੇੜ ਸਾਰੇ ਗਿਰੇ ਪਏ ਨੇ, ਰਸਤੇ ਵੀ ਬੰਦ ਹੋਏ ਪਏ ਨੇ, ਤਾਂ ਕਰਕੇ। ਤੇ ਕੱਲੀ ਟੂਟੀ ਆ ਗਈ, ਇਹ ਵੀ ਪਤਾ ਨਹੀਂ ਕਿਵੇਂ ਆ ਗਈ, ਪਤਾ ਨਹੀਂ ਤਾਂ ਜਨਰੇਟਰ ਜਨੂਟਰ ਲਿਆਏ ਹੋਣਗੇ ਮਹੱਲੇ ਮਹੱਲੇ ਵਾਲੇ, ਉਹਦੇ ਕਰਕੇ ਆਪਾਂ ਨੂੰ ਪਾਣੀ ਛੱਡਤਾ।
ਹਾਂ, ਜਨਰੇਟਰ ਲੱਗਿਆ।
ਪਾਣੀ ਬਿਨਾਂ ਤੁਹਾਨੂੰ ਪਤਾ ਜਮਾ ਨਹੀਂ ਸਰਦਾ ਇੱਕ ਮਿੰਟ ਵੀ, ਕੋਈ ਕੰਮ ਨਹੀਂ ਹੋਇਆ ਪਾਣੀ ਤੋਂ ਬਿਨਾਂ। ਬਸ ਕੱਲਾ ਬਾਹਰਲਾ ਬਾਹਰਲਾ ਕੰਮ ਨਹੀਂ ਕੀਤਾ ਸੀ ਸਵੇਰੇ ਜਿਹੜਾ ਬਸ ਹਨੇਰੀ ਦਾ ਖਲਾਰਾ ਪਾਇਆ ਹੋਇਆ ਸੀ। ਨਾ ਅਸੀਂ ਨਹਾਤੇ ਆ, ਅਸੀਂ ਮੂੰਹ ਵੀ ਨਹੀਂ ਧੋਤੇ ਕਿਉਂਕਿ ਪਾਣੀ ਨਹੀਂ ਸੀ ਹੈਗਾ। ਐਂ ਸੀਗਾ ਵੀ ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਵੀ ਬੱਚਿਆਂ ਕਰਕੇ ਇੰਨਾ ਕੁ ਰੱਖਣਾ ਪੈਂਦਾ ਗਾ, ਤੇ ਫਲੱਸ਼ ਬਾਥਰੂਮ ਦਾ ਬੱਚਿਆਂ ਦਾ ਔਖਾ ਹੋ ਜਾਂਦਾ, ਤਾਂ ਕਰਕੇ ਤੇ ਪਾਣੀ ਅਸੀਂ ਜਮੀ ਨਹੀਂ ਉਹ ਕੀਤਾ, ਵੇਸਟ ਕੀਤਾ, ਵੀ ਜਿਹੜਾ ਥੋੜਾ ਬਹੁਤਾ ਹੋਊਗਾ ਵੀ ਚੱਲ ਹਨਾ ਵੀ ਕੰਮ ਆ ਜਾਊਗਾ। ਤੇ ਹੁਣ ਟੂਟੀ ਆਈ ਆ, ਹੁਣ ਮੈਂ ਭਾਂਡੇ ਮਾਂਜਣ ਲੱਗੀ ਆ। ਸਵੇਰ ਦੇ ਭਾਂਡੇ ਪਏ ਨੇ ਰੋਟੀ ਵਾਲੇ। ਮੈਂ ਕਿਹਾ ਚਲੋ ਹੁਣ ਭਾਂਡੇ ਭੁੰਡੇ ਮਾਂਜ ਲਈਏ, ਬਾਕੀ ਹੁਣ ਦੇਖਾਂਗੇ ਟੈਂਕੀ ਭਰ ਜੇ ਫਿਰ ਨਹਾਵਾਂਗੇ। ਲਾਈਟ ਵੀ ਨਹੀਂ ਹੈਗੀ, ਜਮੀ ਹਨੇਰਾ ਹੋਇਆ ਪਿਆ। ਇਨਵਰਟਰ ਵੀ ਡਾਊਨ ਹੋ ਗਿਆ ਸੀ, ਸਵੇਰੇ 5 ਵਜੇ ਇਨਵਰਟਰ ਡਾਊਨ ਹੋ ਗਿਆ ਸੀ। ਦੇਖੋ ਹੁਣ ਕਦੋਂ ਲਾਈਟ ਆਊ, ਕਦੋਂ ਇਨਵਰਟਰ ਚਾਰਜ ਹੋਊ। ਵਾਈਫਾਈ ਦੀਆਂ ਤਾਰਾਂ ਤੂਰਾਂ ਸਾਰਾ ਕੁਝ ਟੁੱਟਿਆ ਪਿਆ ਗਾ, ਪਤਾ ਨਹੀਂ ਕਦੋਂ ਠੀਕ ਕਰਨਗੇ।
ਕਦੋਂ ਆਪਣਾ ਵਲੌਗ ਪਾਊ?
ਹਾਂ, ਨੈਟ ਨਹੀਂ ਚੱਲ ਰਿਹਾ, ਫਿਰ ਵਲੌਗ ਕਿਵੇਂ ਪਊਗਾ? ਵਲੌਗ ਵੀ ਨਹੀਂ ਪੈਣਾ ਹੈਗਾ। ਹਾਂਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 5:30 ਤੇ ਬੱਚੇ ਟਿਊਸ਼ਨ ਤੋਂ ਵੀ ਆ ਚੁੱਕੇ ਨੇ। ਲਾਈਟ ਦਾ ਹਜੇ ਕੋਈ ਅਤਾ ਪਤਾ ਨਹੀਂ, ਨਾ ਲਾਈਟ ਆ, ਨਾ ਕੁਛ ਹੋਰ ਆ, ਨਾ ਨੈੱਟ ਚੱਲਦਾ, ਵਾਈਫਾਈ ਵੀ ਨਹੀਂ ਚੱਲਦਾ। ਬਾਹਲਾ ਨੁਕਸਾਨ ਹੋਇਆ ਪਿਆ ਆਪਣੇ ਤਾਂ ਸ਼ਹਿਰ ਦੇ ਵਿੱਚ, ਖੰਭੇ ਖੁੰਬੇ ਡਿੱਗੇ ਪਏ ਨੇ, ਕੋਈ ਪਤਾ ਨਹੀਂ ਹਜੇ। ਪਾਣੀ ਵੀ ਆਇਆ ਸੀ ਟੈਂਕੀ 'ਚ, ਪਾਣੀ ਨਹੀਂ ਚੜ੍ਹਿਆ ਬਿਨਾਂ ਮੋਟਰ ਤੋਂ। ਮੈਨੂੰ ਆਏਂ ਸੀ ਚਲੋ ਟੈਂਕੀ 'ਚ ਪਾਣੀ ਚੜ੍ਹ ਜੂ ਹਨਾ, ਵੀ ਆਰਓ 'ਚ ਵੀ ਆ ਜੂਗਾ, ਵੀ ਜੇ ਚੱਲ ਜੇ ਲਾਈਟ ਆ ਜੂਗੀ। ਉਹ ਟੈਂਕੀ 'ਚ ਵੀ ਨਹੀਂ ਚੜ੍ਹਿਆ, ਆਰਓ ਵੀ ਖਾਲੀ ਹੋਇਆ ਪਿਆ, ਪੀਣ ਵਾਲਾ ਪਾਣੀ ਵੀ ਨਹੀਂ ਭਰਿਆ। ਹੁਣ ਜੋ ਵੀ ਹੋਣੀ ਆਪਣੇ ਟਿਊਸ਼ਨ ਟੀਚਰ ਦੇ ਘਰੋਂ ਪੀਣ ਵਾਲਾ ਪਾਣੀ ਲੈ ਕੇ ਆਏ ਨੇ। ਉੱਥੇ ਮੈਂ ਫੋਨ ਭੇਜਿਆ ਸੀਗਾ ਚਾਰਜ ਹੋਣ ਵਾਸਤੇ ਤੇ ਫੋਨ ਚਾਰਜ ਹੋ ਕੇ ਆਇਆ ਉੱਥੋਂ। ਦੀਦੀ ਕੇ ਘਰੀ ਭੇਜਤਾ ਸੀ, ਬੱਚਿਆਂ ਨੂੰ ਫੜਾਤਾ ਸੀ। ਮੈਂ ਕਿਹਾ ਫੋਨ ਚਾਰਜ ਕਰ ਲਿਆ, ਉੱਧਰ ਲਾਈਟ ਹੈਗੀ ਆ ਉਹਨਾਂ ਕਨੀ, ਆਪਣੇ ਕਨੀ ਲਾਈਟ ਹੈ ਨਹੀਂ। ਹੁਣ ਰਾਤ ਦੀ ਟੈਨਸ਼ਨ ਹੋਈ ਪਈ ਵੀ ਕਿਵੇਂ ਸੌਵਾਂਗੇ, ਬੱਚੇ ਕਿਵੇਂ ਸੌਣਗੇ, ਲਾਈਟ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ। ਮੈਂ ਤਾਂ ਹੁਣ ਆ ਬੈਠੀ ਆ ਰਸੋਈ 'ਚ, ਜਾਣ ਨੂੰ ਵੀ ਨਹੀਂ ਦਿਲ ਕਰਦਾ, ਹਨੇਰਾ ਪਿਆ ਅੰਦਰ। ਸਬਜ਼ੀ ਪਈ ਆ, ਮੈਂ ਤੋਰੀਆਂ ਬਣਾਈਆਂ ਸੀ ਦੁੱਧ ਵਾਲੀਆਂ ਤੇ ਉਹਨਾਂ ਦੀ ਰੈਸਪੀ ਵੀ ਸ਼ੇਅਰ ਕੀਤੀ ਆ ਮੈਂ, ਕਰਨੀ ਆ ਵੈਸੇ ਹਜੇ, ਪਰ ਬਲੌਗ ਅੱਜ ਪਾਉਣਾ ਸੀ, ਅੱਜ ਲਾਈਟ ਨਹੀਂ ਸੀ ਹੈਗੀ, ਨਾ ਅਪਲੋਡ ਹੋਇਆ ਬਲੌਗ, ਨਾ ਐਡਿਟ ਹੋਇਆ, ਕੁਛ ਵੀ ਨਹੀਂ ਹੋਇਆ ਬਿਨਾਂ ਲਾਈਟ ਤੋਂ, ਬਿਨਾਂ ਨੈੱਟ ਤੋਂ। ਤੇ ਹੁਣ ਦੇਖੋ ਜੇ ਕੱਲ੍ਹ ਨੂੰ ਲਾਈਟ ਆਊਗੀ, ਕੱਲ੍ਹ ਨੂੰ ਪਾਊਂਗੀ। ਤੋਰੀਆਂ ਬਣਾਈਆਂ ਸੀ ਤੇ ਉਹੀ ਸਬਜ਼ੀ ਪਈ ਆ ਤੇ ਹੁਣ ਦੇਖਾਂਗੇ ਬੱਚੇ ਕੀ ਖਾਣਗੇ ਕੀ ਨਹੀਂ। ਦਹੀਂ ਵੀ ਪਿਆ ਗਾ, ਜੋ ਵੀ ਕਹਿੰਦਾ ਮੈਂ ਤਾਂ ਤੋਰੀਆਂ ਖਾਣੀਆਂ ਨੇ। ਮੈਂ ਕਿਹਾ ਚਲੋ ਦੇਖਦੇ ਹਾਂ। ਲਓ ਜੀ, ਰਾਤ ਦੇ ਵੱਜ ਗਏ ਨੇ, ਸ਼ਾਮ ਦੇ 6:45 ਹੋ ਚੁੱਕੇ ਨੇ।
ਸ਼ਾਮ ਦੇ।
ਸਾਰੇ ਘਰੇ ਹਨੇਰਾ ਹੀ ਹਨੇਰਾ ਹੋਇਆ ਪਿਆ ਤੇ ਹੁਣ ਮੋਬਾਈਲਾਂ ਦੀਆਂ ਲਾਈਟਾਂ ਲਾਈਆਂ ਹੋਈਆਂ ਨੇ, ਤਾਂ ਰੋਟੀ ਬਣਾਉਣ ਲੱਗੀ ਆਂ। ਮੇਰਾ ਮੂੰਹ ਦੀਂਹਦਾ?
ਹੋਰ।
ਲਾਈਟ 'ਚ।
ਸਾਫ਼ ਆ ਪੂਰਾ।
ਤੇ ਹੁਣ ਰੋਟੀ ਬਣਾਉਣ ਲੱਗੇ ਆਂ, ਮੈਂ ਕਿਹਾ ਚਲੋ ਬਾਹਰੇ ਬਹਿ ਕੇ ਖਾ ਲਾਂਗੇ, ਬਾਹਰ ਤਾਂ ਹਜੇ ਚਾਨਣ ਹੈਗਾ, ਬਾਹਰ ਮੋਬਾਈਲ ਦੀ ਲਾਈਟ ਲਾ ਲਾਂਗੇ। ਬਾਹਰ ਜੋ ਹੁਣ ਆਪਾਂ ਨੂੰ ਮੱਛਰ ਨੇ ਨੀ ਟਿਕਣ ਦੇਣਾ, ਅੰਦਰ ਤਾਂ ਆਪਣੇ ਜਮਾਂ ਮੱਛਰ ਨਹੀਂ ਹੈਗਾ, ਪਰ ਅੰਦਰ ਗਰਮੀ ਆ ਤੇ ਹਨੇਰਾ ਬਹੁਤ ਆ। ਤੇ ਲਾਈਟ ਦਾ ਹਜੇ ਤੱਕ ਕੋਈ ਨਾਮ ਨਿਸ਼ਾਨ ਨਹੀਂ। ਤੇ ਇੱਕ ਗੱਲ ਹੋਰ, ਆਪਣੀ ਟੈਂਕੀ ਤਾਂ ਭਰ ਚੁੱਕੀ ਆ ਪਾਣੀ ਦੀ, ਤੇ ਬਸ ਪਾਣੀ ਦੀ ਥੋੜੀ ਜਿਹੀ ਜ਼ਿਆਦਾ।
ਆ ਟਾਵਰ ਉੱਥੋਂ ਚਿੰਗਾਰੀਆਂ ਨਿਕਲ ਰਹੀਆਂ ਦੀਆਂ ਇੰਨੀਆਂ।
ਹਾਂ, ਮੱਚੀ ਜਾਂਦੇ ਨੇ ਹਜੇ ਵੀ, ਦੇਖ ਲਓ ਚਿੰਗਾੜੇ ਨਿਕਲ ਜਾਂਦੇ ਨੇ ਲਾਈਟ ਉਹਦੇ ਕਰਕੇ। ਵੈਸੇ ਅੱਧੇ ਸ਼ਹਿਰ 'ਚ ਤਾਂ ਆ ਗਈ ਲਾਈਟ ਤੇ ਆਪਣੇ ਵਾਲੀ ਸਾਈਡ ਹਜੇ ਲਾਈਟ ਆਈ ਨਹੀਂ ਹੈਗੀ। ਆਪਣੇ ਵਾਲੀ ਸਾਈਡ ਇਕੱਲਾ ਪਾਣੀ ਪਾਣੀ ਆਇਆ। ਚਲੋ, ਪਾਣੀ ਦਾ ਵੀ ਬਹੁਤ ਵੱਡਾ ਕੰਮ ਹੁੰਦਾ ਵਾ, ਪਾਣੀ ਵੀ ਹੋਣਾ ਜ਼ਰੂਰੀ ਆ, ਪਾਣੀ ਬਿਨਾਂ ਵੀ ਨਹੀਂ ਸਰਦਾ। ਮੈਂ ਕਿਹਾ ਚਲੋ ਹੁਣ ਰੋਟੀ ਬਣਾ ਲਾਂ। ਬੱਚਿਆਂ ਨੂੰ ਕਿਹਾ, ਮੈਂ ਕਿਹਾ ਬਾਹਰ ਬਹਿ ਕੇ ਖਾ ਲਿਓ ਆਪਦੀ, ਹੋਰ ਕੀ ਹੱਲ ਆ ਫਿਰ। ਬਾਹਰ ਤਾਂ ਥੋੜੀ ਜਿਹੀ ਹਵਾ ਚੱਲਦੀ ਆ ਠੰਡੀ ਠੰਡੀ।
ਤੂੰ ਕਿਆ ਹੈ?
ਲਓ ਜੀ, ਹੋ ਗਿਆ ਰੋਟੀ ਦਾ ਟਾਈਮ। ਬੱਚੇ ਆਪਾਂ ਨੇ ਬੁਲਾ ਲਏ ਤੇ ਇਹਨਾਂ ਦੇ ਹੈਂਡੂ ਸਾਫ਼ ਕਰਾਤੇ ਤੇ ਹੁਣ ਲੱਗਿਆ ਰੋਟੀ ਖਾਣ। ਹਜੇ ਮੌਸਮ ਠੀਕ ਆ ਬਾਹਰ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਤੇ ਨਾਲ ਦਹੀਂ ਆ ਤੇ ਨਾਲ ਗਵਾਂਢੀਆਂ ਤੋਂ ਅਸੀਂ ਦਾਲ ਲਈ ਅੱਜ। ਜੋ ਵੀ ਕਹਿੰਦਾ ਮੈਂ ਤੋਰੀਆਂ ਨਹੀਂ ਖਾਣੀਆਂ, ਕਹਿੰਦਾ ਮੈਂ ਦਾਲ ਨਾਲ ਰੋਟੀ, ਉਹ ਮੈਂ ਕਹਿੰਦਾ ਰੋਟੀ ਨਹੀਂ ਖਾਣੀ, ਤੇ ਫਿਰ ਮੈਂ ਦੀਦੀ ਤੋਂ ਦਾਲ ਲਈ ਆ, ਚੁੱਲ੍ਹੇ ਤੇ ਬਣੀ ਹੋਈ ਆ ਦਾਲ। ਤੇ ਇੱਧਰ ਪਿਆਜ਼ ਤੇ ਹਰੀ ਮਿਰਚ। ਗਰਮ ਬਹੁਤ ਆ।
ਬੜੀ ਜ਼ਿਆਦਾ ਗਰਮ ਆ।
ਹੂੰ।